ਦਹੇਜ ਦੇ ਲਾਲਚ ਦੇ ਵਿੱਚ ਅਕਸਰ ਹੀ ਵਿਆਹੇ ਜੋੜੇ ਦੇ ਵਿੱਚ ਝਗੜਾ ਵੇਖਣ ਨੂੰ ਮਿਲਦਾ ਹੈ। ਇਹ ਝਗੜਾ ਇੰਨਾ ਵੱਧ ਜਾਂਦਾ ਹੈ ਕਿ ਇਸ ਝਗੜੇ ਨੂੰ ਮੁਕਾਉਣ ਦੇ ਅਕਸਰ ਹੀ ਮਾਮਲੇ ਵੇਖਣ ਨੂੰ ਆਉਂਦੇ ਨੇ, ਜਿੱਥੇ ਫਾਹਾ ਲਾ ਕੇ ਆਪਣੀ ਜੀਵਨ ਲੀਲਾ ਤੱਕ ਸਮਾਪਤ ਕਰ ਲਿੱਤੀਆਂ ਜਾਂਦੀਆਂ ਨੇ। ਅਜਿਹਾ ਇੱਕ ਮਾਮਲਾ ਜ਼ਿਲ੍ਹਾ pathankot ਦੇ ਪਿੰਡ ਨਾਜੋਵਾਲ ਵੇਖਣ ਨੂੰ ਮਿਲਿਆ, ਜਿੱਥੇ ਸਹੁਰੇ ਪਰਿਵਾਰ ਤੋਂ ਤੰਗ ਆ ਕੇ ਇੱਕ ਕੁੜੀ ਵੱਲੋਂ ਫਾਹਾ ਲਾ ਕੇ ਆਪਣੀ ਜੀਵਨ ਲੀਲਾ ਖਤਮ ਕਰ ਲਿੱਤੀ ਗਈ ਹੈ, ਜਿਸ ਦਾ ਕਰੀਬ ਮਹੀਨੇ ਪਹਿਲਾਂ ਵਿਆਹ ਹੋਇਆ ਸੀ। ਅੱਜ ਮ੍ਰਿਤਕ ਦੇਹ ਦਾ ਪੋਸਟਮਾਰਟਮ ਕਰਕੇ ਉਸ ਦੀ ਮ੍ਰਿਤਕ ਦੇਹ ਪਰਿਵਾਰ ਦੇ ਹਵਾਲੇ ਕਰ ਦਿੱਤੀ ਹੈ। ਦੂਜੇ ਪਾਸੇ ਇਸ ਮਾਮਲੇ ਨੂੰ ਬਿਆਨ ਕਰਦਿਆਂ ਹੋਇਆਂ ਪੁਲਿਸ ਅਧਿਕਾਰੀਆਂ ਵੱਲੋਂ ਕੀ ਕੁਝ ਦੱਸਿਆ ਗਿਆ, ਸੁਣਦੇ ਹਾਂ।
ਪ੍ਰੋਬਲਮ ਸਿਸਟਰ ਦੀ, ਸਿਸਟਰ ਦਾ ਮਰਡਰ ਕਰਤਾ ਉਹਦੇ ਸਹੁਰਿਆਂ ਨੇ। ਤੇ ਜਦੋਂ ਅਸੀਂ ਘਰ ਸੀਗੇ, ਸਾਨੂੰ ਫੋਨ ਆਇਆ ਸੀ ਉਹਨਾਂ ਦਾ ਕਿ ਇਦਾਂ ਕਰਕੇ ਉਹਨੇ ਰੂਮ ਬੰਦ ਕਰ ਲਿਆ ਪਹਿਲਾਂ, ਤੇ ਬਾਅਦ ਚ ਥੋੜੀ ਦੇਰ ਬਾਅਦ ਫੋਨ ਆਇਆ, ਆਪਾਂ ਉਹਨਾਂ ਨੂੰ ਕੀਤਾ ਤੇ ਕਹਿੰਦੇ ਕਿ ਉਹਨ- ਉਹਨੇ ਫਾਹਾ ਲੈ ਲਿਆ ਆ। ਤੇ ਉਸ ਤੋਂ ਬਾਅਦ ਜਦੋਂ ਆਪਾਂ ਦੁਬਾਰਾ ਬੈ- ਮੈਂ ਕਿਹਾ ਤੁਸੀਂ ਜੇਕਰ ਉਹਨੇ ਉਹ ਫਾਹਾ ਲਿਆ, ਤੁਸੀਂ ਹਸਪੀਟਲ ਲੈ ਕੁਛ ਵੀ ਜਾਓ, ਕਹਿੰਦੇ ਠੀਕ ਹੈ। ਤੇ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਦੁਬਾਰਾ ਬੈਕ ਕਾਲ ਕੀਤੀ, ਫਿਰ ਉਹਨਾਂ ਨੇ ਬੋਲਿਆ ਕਿ ਉਹ ਉਹ ਪੂਰੀ ਹੋ ਗਈ ਆ। ਜਦੋਂ ਅਸੀਂ ਆਪਾਂ ਉੱਥੇ ਗਏ ਤਾਂ ਦਰਵਾਜ਼ਾ ਖੁੱਲਿਆ ਸੀਗਾ, ਭੇੜਿਆ ਹੋਇਆ ਸੀ, ਖੋਲਿਆ ਤੇ ਅੱਗੇ ਉਹ ਮਤਲਬ ਉਹਦੇ ਹੈਂਗ ਹੋਈ ਹੋਈ ਸੀਗੀ, ਹੈਂਗਿੰਗ ਤੇ ਉਹਦੇ ਵਿੱਚ ਸੀਗੀ। ਤੇ ਉਹ ਜਦੋਂ ਮੈਂ ਉਹਨੂੰ ਦੇਖਿਆ ਤੇ ਟੋਟਲ ਹੀ ਉਹ ਸੀਗਾ ਕਿ ਉਹਨਾਂ ਨੇ ਮਾਰਿਆ ਹੋਇਆ ਸੀਗਾ, ਕਿਉਂਕਿ ਜਿੱਦਾਂ ਅਲਮੀਰਾ ਤੋਂ ਪੱਖੇ ਨੂੰ ਦਰ- ਬ- ਰੱਸੀ ਬੰਨੀ ਹੋਈ ਸੀਗੀ ਜਾਂ ਉਹਨੂੰ ਲਟਕਾਇਆ ਸੀ, ਜਦ ਕਿ ਉਹਦੀ ਹਾਈਟ ਜਿਹੜੀ ਪੱਖੇ ਤੱਕ ਸੀ ਕਾਫੀ ਹਾਈ ਸੀਗੀ, ਉਹ ਖੁਦ ਇਹ ਕੰਮ ਨਹੀਂ ਕਰ ਸਕਦੀ, ਘੱਟੋ ਘੱਟ ਛੇ ਫੁੱਟ ਦਾ ਬੰਦਾ ਚਾਹੀਦਾ।
ਕਿੱਥੋਂ ਦੇ ਰਹਿਣ ਵਾਲੇ ਸੀ?
ਅਸ- ਅਸੀਂ ਨੰਡਾਲੇ ਤੋਂ ਆ। ਸਾਡਾ ਸਿਸਟਰ ਨਾਜੋਵਾਲ ਰਹਿੰਦੇ, ਅਹ ਨਾਜੋਵਾਲ ਦੇ ਲਾਗੇ ਕਾਣਵਾ ਕਾਣਵਾ ਲਾਗੇ, ਪਰਮਾਨੰਦ ਲਾਗੇ।
ਸਿਸਟਰ ਕਿਹੜੀ ਜਗ੍ਹਾ ਰਹਿੰਦੀ? ਭਾਵਾਂ ਤੇ ਕੀ ਕੀ ਰੀਜ਼ਨ ਲੱਗਦਾ ਕਿ ਕਿਉਂ ਉਹਨਾਂ ਨੇ ਏਦਾਂ ਕੀਤਾ?
ਵਿੱਚ ਉਹਨੂੰ ਕੁੱਟਮਾਰ ਵੀ ਕਰਦਾ ਸੀ ਤੇ ਜਾਣੀ ਕਿ ਗੱਲ ਨਹੀਂ ਮੰਨਣੀ, ਆਪਣੀ ਮਰਜ਼ੀਆਂ ਕਰਨੀਆਂ, ਤੇ ਕੋਈ ਕਦੀ ਕਹੀ ਜਾਣਾ ਕਿ ਤੁਸੀਂ ਸਾਨੂੰ ਘੱਟ, ਮੇਰੇ ਮਦਰ ਨੂੰ ਤੁਸੀਂ ਸੈੱਟ ਨਹੀਂ ਪਾਇਆ, ਆਹ ਸਾਰੀਆਂ ਚੀਜ਼ਾਂ। ਨਹੀਂ ਨਹੀਂ ਭਾਜੀ, ਆਰੋਪੀ ਨੇ ਮੁੰਡਾ ਫਰਾਰ ਹੈ, ਕੱਲ ਦੋ ਵਜੇ ਦਾ ਫਰਾਰ ਆ। ਉਸ ਜਾਣੀ ਕਿ ਉਸ ਤੋਂ ਬਾਅਦ ਹੀ ਜਦ ਸਾਨੂੰ ਫੋਨ ਆਇਆ, ਉਸ ਤੋਂ ਬਾਅਦ ਹੀ ਫਰਾਰ ਹੋ ਗਿਆ। ਤੇ ਉਹਦੇ ਘਰ ਦੇ ਬੋਲਦੇ ਆ ਕਿ ਉਹਦੀ ਫਲਾਈਟ ਸੀ, ਉਹ ਚੱਲ ਸਾਨੂੰ ਇੱਕ ਵਜੇ ਕਿਹਾ, ਪੁਲਿਸ ਨੂੰ ਦੋ ਵਜੇ ਕਿਹਾ ਕਿ ਚੱਲ ਗਿਆ, ਉਹਦੀ ਫਲਾਈਟ ਆ। ਤੇ ਅੱਜ ਉਹਦੀ ਮਦਰ ਨੂੰ ਅਰੈਸਟ ਕਰਨਾ ਸੀ, ਉਹਦੀ ਮਦਰ ਵੀ ਫਰਾਰ ਆ। ਉਹਨਾਂ ਦੇ ਆਪਸ 'ਚ ਬਿਆਨ ਨਹੀਂ ਰਲਦੇ ਪਏ, ਮਦਰ ਵੀ ਚਲ ਗਈ ਉਹਦੇ ਕਿਤੇ ਬੰਦ ਹੋਇਆ ਉਹਦੇ ਲਈ ਨੇਪਾਲ ਕਿਤੇ ਵੀ ਥਰੂ ਜਾ ਸਕਦਾ ਉਹ ਬਾਹਰ। ਤੇ ਅਸੀਂ ਬਸ ਇਹੀ ਚਾਹੁੰਦੇ ਆ ਕਿ ਉਹਨਾਂ ਨੂੰ ਜਲਦ ਤੋਂ ਜਲਦ ਜਲਦੀ ਤੋਂ ਜਲਦੀ ਫੜਿਆ ਜਾਵੇ, ਉਹਦੀ ਮਾਂ ਨੂੰ ਅਰੈਸਟ ਕੀਤਾ ਜਾਵੇ ਜਿਹੜੇ ਇਹਦੇ ਦੋਸ਼ੀ ਆ। ਜੇ ਉਹ ਦੋਸ਼ੀ ਨਾ ਹੁੰਦੇ ਤਾਂ ਭੱਜਦੇ ਨਾ, ਤੇ ਜੇ ਦੋਸ਼ੀ ਆ ਤਾਂ ਫਿਰ ਤਾਂ ਹੀ ਉਹ ਭੱਜ ਰਹੇ ਆ ਤੇ ਪੇਸ਼ੀ ਨਹੀਂ ਕਰ ਰਹੇ, ਪੇਸ਼ੀ ਪੇਸ਼ ਨਹੀਂ ਹੋ ਰਹੇ। ਪੁਲਿਸ ਵਧੀਆ ਕੰਮ ਕਰਦੀ, ਪਰ ਜਦੋਂ ਕੋਈ ਫੜ ਹੀ ਨਹੀਂ ਹੋ ਰਿਹਾ ਤੇ ਉਹਦੇ ਤੇ ਅਸੀਂ ਕੀ ਕਰ ਸਕਦੇ ਹਾਂ?
ਕੀ ਗੱਲਬਾਤ ਹੋਈ ਹੈ ਜਿਹੜੀ ਸੁਸਾਈਡ ਦਾ ਕੇਸ ਆ?
ਦੇਖੋ ਜੀ, ਇਹ ਲੜਕੀ ਕੱਲ ਨੇਹਾ ਚਾੜਕ ਦੀ ਡੈਥ ਹੋਈ ਸੀਗੀ, ਉਹਦੇ ਮੁਤਾਬਕ ਜੋ ਕਾਰਵਾਈ ਬਣਦੀ ਹੈ ਉਹ ਕਰ ਦਿੱਤੀ ਹੈ। ਇੱਕ ਬੰਦੇ ਦੀ ਅਸੀਂ ਅਰੈਸਟ ਪਾ ਲਈ ਹੈ ਤੇ ਬਾਕੀ ਦੀ ਜਾਰੀ ਆ, ਉਹਨਾਂ ਦੀ ਰੇਡ ਕੀਤੇ ਜਾ ਰਹੇ, ਮਿਲਣਗੇ ਤੇ ਜ਼ਰੂਰ ਉਹਨਾਂ ਦੀ ਅਰੈਸਟ ਵੀ ਕੀਤੀ ਜਾਵੇਗੀ।
ਕੁੜੀ ਕਿੱਥੋਂ ਦੀ ਰਹਿਣ ਵਾਲੀ ਹੈ?
ਕੁੜੀ ਪਿੰਡ ਸੀਗਾ ਪੱਖੋ ਪੱਖੋ ਚੱਕ ਦੇ ਲਾਗੇ ਪਿੰਡ ਨਡਾਲਾ ਪਿੰਡ ਦੀ, ਨਡਾਲਾ ਪਿੰਡ ਦੀ ਰਹਿਣ ਲਈ ਹੈ, ਨਾਜੋਵਾਲ ਵਿਆਹੀ ਸੀਗੀ, ਨਡਾਲਾ ਪਿੰਡ ਦੀ ਰਹਿਣ ਲਈ ਹੈ, ਪੁਰਾਣਾ ਸਾਡਾ ਥਾਣੇ ਦੇ ਵਿੱਚ।